ਹਾਂਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਲਾਉਣ ਵਾਲੇ ਸੂਟ ਦਾ ਤੀਰਾ ਗੁੰਮ ਕਿਵੇਂ ਕਰਨਾ ਹੈ, ਠੀਕ ਹੈ। ਹੁਣ ਦੇਖੋ, ਇਹਦੇ ਅਗਲੇ ਪਾਸੇ ਤੇ ਵੀ ਲਾਈਨਿੰਗ ਲੱਗੀ ਹੋਈ ਹੈ ਤੇ ਪਿਛਲੇ ਪਾਸੇ ਤੇ ਵੀ ਲੱਗੀ ਹੈ, ਠੀਕ ਹੈ। ਤੇ ਇਹ ਹੁਣ ਆਪਾਂ ਕਿਵੇਂ ਗੁੰਮ ਕਰਾਂਗੇ, ਇਹ ਚੀਜ਼ ਧਿਆਨ 'ਚ ਰੱਖਣਾ। ਹੁਣ ਅਗਲਾ ਪਾਸਾ ਤੇ ਪਿਛਲਾ ਪਾਸਾ ਦੋਨੇ ਆਪਾਂ ਇਸ ਤਰੀਕੇ ਨਾਲ ਰੱਖ ਲੈਣੇ ਆ। ਹੁਣ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ। ਤੇ ਹੁਣ ਜਿਹੜਾ ਪਿਛਲਾ ਪਾਸਾ ਹੈ, ਇਹਦੀ ਜਿਹੜੀ ਲਾਈਨਿੰਗ ਹੈ, ਇਹਨੂੰ ਆਪਾਂ ਅੱਡ ਕਰ ਦਾਂਗੇ ਇਸ ਤਰੀਕੇ ਨਾਲ, ਠੀਕ ਹੈ। ਇਹ ਲਾਈਨਿੰਗ ਨੂੰ ਆਪਾਂ ਇੱਕ ਪਾਸੇ ਕਰ ਦੇਣਾ। ਤੇ ਹੁਣ ਆਪਾਂ ਇੱਥੇ ਸਿਉਣ ਲਾਉਣੀ ਹੈ ਇੱਕ ਪਹਿਲਾਂ। ਬਸ ਇਹ ਧਿਆਨ 'ਚ ਰੱਖਣਾ, ਇਹ ਲਾਈਨਿੰਗ ਹੈ ਜਿਹੜੀ ਨੂੰ ਇੱਕ ਪਾਸੇ ਕੱਢ ਦੇਣੀ ਹੈ। ਤੇ ਹੁਣ ਆਪਾਂ ਇੱਥੇ ਸਿਉਣ ਲਾਵਾਂਗੇ। ਬਸ ਇੱਥੋਂ ਤੱਕ ਸਿਉਣ ਲਿਆਉਣੀ ਆ। ਹੁਣ ਦੇਖੋ, ਇਸ ਤਰੀਕੇ ਨਾਲ ਸਿਉਣ ਲਾਤੀ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਹੁਣ ਆਹ ਲਾਈਨਿੰਗ ਨੂੰ ਆਪਾਂ ਇੱਕ ਪਾਸੇ ਕੱਢਿਆ ਸੀ, ਠੀਕ ਹੈ, ਇਹਨੂੰ ਆਪਾਂ ਉੱਤੇ ਫੋਲਡ ਕਰ ਦੇਣਾ ਇਸ ਤਰੀਕੇ ਨਾਲ। ਇਸ ਤਰ੍ਹਾਂ ਫੋਲਡ ਕਰਕੇ ਤੇ ਇਹਦੇ ਉੱਤੇ ਸਿਲਾਈ ਲਾ ਦੇਣੀ ਆ। ਫਿਰ ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਹਾਂਜੀ, ਇਸ ਤਰੀਕੇ ਨਾਲ ਆਪਾਂ ਤੀਰੇ ਨੂੰ ਗੁੰਮ ਕਰ ਸਕਦੇ ਹਾਂ, ਠੀਕ ਹੈ। ਆ ਦੇਖੋ, ਬਿਲਕੁਲ ਕਿਸੇ ਪਤਾ ਨਹੀਂ ਲੱਗਣਾ ਹਨਾ, ਇਹ ਅੰਦਰਲੇ ਪਾਸੇ ਹੀ ਰਹਿ ਜਾਊਗਾ ਜਿਹੜਾ ਕੱਪੜਾ ਹੋਊਗਾ। ਇਸ ਤਰੀਕੇ ਨਾਲ ਗੁੰਮ ਕਰ ਸਕਦੇ ਹਾਂ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। Thank you.